ਤੁਸੀਂ ਕੇਂਦਰਿਤ ਹੋ ਰਹੇ ਹੋ ਸਿਰਫ ਪੰਜਾਬ ਦੇ ਨੇਤਾਵਾਂ ਤੇ।
ਜੀ।
ਇਸ ਇਲੈਕਸ਼ਨ 'ਚ ਹੋ ਸਕਦਾ ਤੁਹਾਨੂੰ ਅਮਿਤ ਸ਼ਾਹ ਵੀ ਦਿਖਾਈ ਦੇਣ,
ਹੂੰ। ਬਿਲਕੁਲ ਜੀ।
ਹੋ ਸਕਦਾ ਹੈ, ਕਿਉਂਕਿ ਗੇਮ ਦੇ। ਅੱਛਾ, ਕਿ ਤੁਹਾਨੂੰ ਨਹੀਂ ਲੱਗਦਾ ਕਿ ਭਾਜਪਾ ਵੀ ਇਸ ਮੌਕੇ ਨੂੰ ਗ੍ਰੈਬ ਕਰਨ ਦਾ ਯਤਨ ਕਰੇਗੀ ਕਿ ਭਾਈ ਅਸੀਂ ਇੱਥੇ ਜੇ ਦੂਜੇ ਜਾਂ ਤੀਜੇ ਨੰਬਰ ਤੇ ਵੀ ਆ ਜਾਂਦੇ ਹਾਂ ਤਾਂ gidderbaha, ਕਿਉਂਕਿ ਹੁਣ ਇੱਕ ਤਰ੍ਹਾਂ ਨਾਲ ਦੂਜੇ ਇਲੈਕਸ਼ਨ ਤੇ ਗਏ ਪਿੱਛੇ ਹੈ, gidderbaha ਹੀ ਪੰਜਾਬ ਦੇ ਸਿਆਸੀ ਨਕਸ਼ੇ ਤੇ ਹੁਣ ਛਾ ਜਾਣਾ ਆ।
ਕੈਸ਼ ਕਰਨਾ ਚਾਹੋਗੇ, ਬਿਲਕੁਲ ਬਿਲਕੁਲ ਬਿਲਕੁਲ। ਜੀ। ਹੂੰ ਜੀ। ਬਿਲਕੁਲ ਬਿਲਕੁਲ।
ਤੇ ਉਹ ਕੀ ਗੱਲ ਹੈ, ਉਹਨਾਂ ਦੀ ਸਟ੍ਰੈਟਜੀ ਨਹੀਂ ਹੈਗੀ ਕਿ ਬਈ ਅਸੀਂ ਆਪਣਾ ਕੋਈ ਉਮੀਦਵਾਰ ਉਤਾਰੀਏ?
ਹੂੰ। ਕਿਤੇ ਨਾ ਕਿਤੇ ਸੰਨ ਲਾਉਣ ਬਾਰੇ ਤਾਂ ਸੋਚਦੇ ਆ ਵੀ।
ਤੇ ਗੱਫਾ ਉਹਨਾਂ ਦੇ ਕੋਲ ਹੈਗਾ।
ਜੀ।
ਫਰਜ਼ ਕਰੋ ਜਿੰਨੀ ਕੁ ਆਪਾਂ ਚਲੋ ਇੱਕ ਛੋਟੀ ਜਿਹੀ ਮਿਸਾਲ ਲੈ ਲੈਂਦੇ ਹਾਂ,
ਜੀ।
ਉਹ 25,000 20-25,000 ਕਹਿ ਲਓ ਕਿ ਆ ਜਿਹੜੇ ਸੂਰਜ ਊਰਜਾ ਤੇ ਚੱਲਦੇ ਨੇ, ਉਹ ਬੋਰ ਹੀ ਦੇ ਦੇਣ, ਕਨੈਕਸ਼ਨ ਦੇ ਦੇਣ, ਕੇਂਦਰ ਦੀ ਸਕੀਮ ਹੈਗੀ ਹੈ ਨਾ।
ਹੂੰ ਹੂੰ। ਬਿਲਕੁਲ ਬਿਲਕੁਲ। ਜੀ।
ਤਾਂ ਉਹਨਾਂ ਦਾ ਬੰਦਾ 20,000 ਘਰਾਂ 'ਚ ਸਿੱਧਾ ਹੀ ਵੜ ਗਿਆ। ਤੇ ਸੁਖਬੀਰ ਸਿੰਘ ਬਾਦਲ ਦਾ ਭਰਾ ਉਹ ਤੇ ਪਹਿਲਾਂ ਹੀ ਇੱਥੇ ਘਰ ਪੱਕੇ ਕਰਕੇ ਬੈਠਾ, ਤੇ ਜੇ ਉਹ ਭਾਜਪਾ ਵੱਲੋਂ ਲੜਦੇ ਆ ਤਾਂ ਤੁਸੀਂ ਦੇਖੋ ਉਹਨਾਂ ਦੇ ਕੋਲ ਹੈ ਸਭ ਕੁਝ ਨਾ।
ਵੜ ਗਿਆ, ਬਿਲਕੁਲ। ਹੂੰ। ਸਹੀ ਗੱਲ ਹੈ। ਜੀ। ਹੂੰ।
ਤਾਂ ਅੰਦਰ ਹਾਲਾਂਕਿ ਕੋਡ ਆਫ ਕੰਡਕਟ ਹਾਲੇ ਲਾਗੂ ਨਹੀਂ ਹੋਇਆ, ਮੈਂ ਕਹਿ ਰਿਹਾ ਪੰਜਾਬ 'ਚ ਕੋਡ ਆਫ ਕੰਡਕਟ ਲਾਗੂ ਨਹੀਂ, ਗਿੱਦੜ ਵਿੱਚ ਨਹੀਂ ਹੈ।
ਨਹੀਂ ਹੋਇਆ, ਹਾਂਜੀ। ਹੂੰ।
ਜੇ ਮੰਨ ਲਓ ਇਸ ਦਰਮਿਆਨ ਅਮਿਤ ਸ਼ਾਹ ਇਸ ਤਰ੍ਹਾਂ ਦਾ ਦਾਅ ਖੇਡ ਦਿੰਦੇ ਆ ਤਾਂ ਡਾਇਰੈਕਟਲੀ ਉਹ ਵੀ ਇਸ ਖੇਡ 'ਚ ਆ ਗਏ।
ਜੀ। ਆ ਜਾਂਦੇ ਆ, ਬਿਲਕੁਲ।
ਤੇ ਜੇ ਅਮਿਤ ਸ਼ਾਹ ਇਨਵੋਲਵ ਹੁੰਦੇ ਆ ਜਾਂ ਗੁਜਰਾਤ ਲੌਬੀ ਜਾਂ ਕੇਂਦਰੀ ਲੀਡਰਸ਼ਿਪ ਇਨਵੋਲਵ ਹੁੰਦੀ ਆ, ਸੂਰੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਲੈਕਸ਼ਨ ਨਹੀਂ ਰਹਿਣਾ।
ਹੂੰ, ਜੰਗ ਬਣ ਜਾਣਾ ਪੂਰਾ।
ਇਲੈਕਸ਼ਨ ਤਾਂ ਛੱਡੋ ਤੁਸੀਂ, ਇਹ ਤਾਂ ਬੜਾ ਖਤਰਨਾਕ ਇਲੈਕਸ਼ਨ ਬਣ ਜਾਣਾ ਜੇ।
ਹੂੰ, ਬਿਲਕੁਲ, ਵੱਡੀ ਜੰਗ ਬਣ ਜਾਣੀ ਹੈ ਜੀ। ਮਿੰਟੂ ਜੀ, ਕਮੈਂਟ ਬਹੁਤ ਸਾਰੇ ਦੋਸਤਾਂ ਦੇ ਨੇ, ਮੈਂ ਪੜ੍ਹ ਲਵਾਂ ਕੁਛ।
ਜੀ
ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਤਾਂ ਅਜੇ ਵੀ ਕਹਿ ਰਹੇ ਕਿ ਡਿੰਪੀ ਸਾਡਾ ਹੀ ਉਮੀਦਵਾਰ ਹੈ। ਦਲਜੀਤ ਸਿੰਘ
ਹਾਂਜੀ, ਉਹਨਾਂ ਨੇ ਕਿਹਾ ਕਿ ਆ ਜਾ ਤਾਂ ਅਸੀਂ ਟਿਕਟ ਬਾਈ। ਮੈਂ ਉਹੀ ਕਹਿ ਰਿਹਾ ਕਿ ਤੁਸੀਂ ਹੁਣ ਜੋ ਕਹਿ ਰਹੇ ਹੋ, ਉਦੋਂ ਪੱਤਰਕਾਰ ਜਿੱਦਣ ਆਖਰੀ ਮੌਕਾ ਸੀ ਤੁਸੀਂ ਕਹਿੰਦੇ ਕਿ ਆ ਹੈਗਾ ਯਾਰ ਇਹਨੂੰ ਲਾਵਾਂਗੇ ਅੱਗੇ, ਤਾਂ ਆਪੇ ਫਸ ਤਾਂ ਜਾਂਦੇ ਨਾ ਘੱਟੋ ਘੱਟ।
ਹੂੰ, ਪਹਿਲਾਂ ਹੀ ਕਹਿ ਰਹੇ ਨੇ ਜੀ। ਸ਼ਾਇਦ ਉਹਨਾਂ ਨੇ ਇਹਨਾਂ ਨਾ ਸੋਚਿਆ ਹੋਵੇ।
ਜੇ ਤੁਸੀਂ ਕਹਿ ਰਹੇ ਹੋ ਕਿ ਜੀ ਇਹ ਮੀਟਿੰਗ ਕਰ ਰਹੇ ਸੀ ਇੱਦਾਂ ਉੱਦਾਂ, ਤਾਂ ਘੱਟੋ ਘੱਟ ਲੋਕਾਂ 'ਚ ਤੁਸੀਂ ਇੰਨਾ ਕੁ ਤੇ ਆਪਦਾ ਮੂੰਹ ਰੱਖ ਲੈਂਦੇ ਕਿ ਅਸੀਂ ਤਾਂ ਬਾਈ ਇੱਥੇ ਕਹਿ ਦਿੱਤਾ ਸੀਗਾ ਪਬਲਿਕਲੀ।
ਹੂੰ ਹੂੰ। ਜੀ ਜੀ ਜੀ। ਹੂੰ ਜੀ। ਦਲਜੀਤ ਸਿੰਘ ਸੰਧੂ ਜੀ ਕਹਿ ਰਹੇ ਨੇ ਕਿ ਡਿੰਪੀ ਢਿੱਲੋਂ ਹੁਣ ਆਪ 'ਚ ਜਾਊ। ਪਾਲੀਆ ਜੀ ਕਹਿ ਰਹੇ ਨੇ ਕਿ ਹਰ ਇੱਕ ਨੇਤਾ ਨੂੰ ਪਾਰਟੀ ਛੱਡਣ ਤੋਂ ਪਹਿਲਾਂ ਜਾਂ ਬਦਲਣ ਤੋਂ ਪਹਿਲਾਂ ਲੋਕਾਂ ਨੂੰ ਜ਼ਰੂਰ ਪੁੱਛ ਲੈਣਾ ਚਾਹੀਦਾ ਹੈ। ਪੂਨੀਆ ਸਾਹਿਬ ਵੀ ਕਹਿ ਰਹੇ ਸੀਗੇ ਪਿੱਛੇ ਜੇ ਕਿ ਰਾਜਾ ਵੜਿੰਗ ਨੂੰ ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ, ਤੁਹਾਡੇ ਕਹਿਣ ਵਾਂਗ।
ਜੀ। ਰਾਜਾ ਵੜਿੰਗ ਨੂੰ ਫਾਇਦਾ, ਕਿਉਂਕਿ ਰਾਜਾ ਵੜਿੰਗ ਦਾ ਆਧਾਰ ਹੈਗਾ, ਰਾਜਾ ਵੜਿੰਗ ਦੀ ਪੱਕੀ ਵੋਟ ਆ।
ਜੀ।
ਜੇ ਉਹ ਵੋਟ ਜਿਹੜੀ ਹੈ ਉਹ ਬਚਾਈ ਰੱਖਦੇ ਆ, ਕਿਉਂਕਿ ਨਿੱਜੀ ਤਾਲੁਕਾਤ ਨੇ ਨਾ ਉਹਨਾਂ ਦੇ।
ਹੂੰ ਹੂੰ। ਜੀ ਜੀ।
ਉਹਨਾਂ ਦੇ ਜੇ ਤੁਸੀਂ ਦੇਖੋ, ਮੈਂ ਅੱਗੇ ਵੀ ਦੱਸਿਆ, ਇਨ ਲਾਜ਼ ਜਿਹੜੇ ਆ ਉਹਨਾਂ ਦੀ ਸ਼ਹਿਰੀ ਵੋਟ ਦੇ ਵਿੱਚ ਜਾਂ ਉਹਨਾਂ ਦੀ ਆਪਣੀ ਸ਼ਹਿਰੀ ਵੋਟ ਦੇ ਵਿੱਚ ਪਕੜ ਆ, ਪੇਂਡੂ ਉਹਨਾਂ ਦਾ ਪਿਛੋਕੜ ਆ।
ਹੂੰ। ਜੀ ਜੀ।
ਇਸ ਹਲਕੇ 'ਚ ਉਹਨਾਂ ਨੂੰ ਗੁਜ਼ਰਦਿਆਂ ਲਗਭਗ 20 ਸਾਲ ਹੋ ਗਏ ਨੇ, 15 ਤੋਂ 20 ਸਾਲ।
ਜੀ। ਹੂੰ ਹੂੰ ਹੂੰ। ਬਿਲਕੁਲ।
ਤਾਂ ਮਤਲਬ ਹੈ ਕਿ ਜਿਸ ਬੰਦੇ ਦੇ ਕੋਲ ਪੱਕਾ ਵੋਟ ਬੈਂਕ ਹੋਊਗਾ, ਇਹ ਜੇ ਲੜਾਈ ਬਹੁਤ ਜ਼ਿਆਦਾ ਖਤਰਨਾਕ ਹੋ ਜਾਂਦੀ ਹੈ ਤਾਂ ਉਹ ਵਾਧੇ 'ਚ ਹੈਗਾ ਹੀ ਆ, ਓਬਵੀਅਸ ਹੈ।
ਜੀ।
ਇੱਕ ਮਿੱਤਰ ਕਹਿ ਰਹੇ ਨੇ, ਪ੍ਰਭ ਜੀ ਕਹਿ ਰਹੇ ਨੇ ਕਿ ਮਨਪ੍ਰੀਤ ਇਆਲੀ ਵੀ ਨਾ ਭੱਜ ਜਾਵੇ, ਕਹਿੰਦੇ ਉਹਦੇ ਬਾਰੇ ਵੀ ਦੱਸਿਓ ਮਾੜਾ ਜਿਹਾ।
ਨਹੀਂ, ਦੇਖੋ, ਇਹ ਤਾਂ ਜਿਹੜਾ ਕੋਈ ਲੀਡਰ ਫੈਸਲਾ ਲੈਂਦਾ ਸਭ ਉਹਨੂੰ ਪਤਾ ਹੋਊਗਾ ਉਹਨੇ ਕਦੋਂ ਕੀ ਡਿਸੀਜਨ ਲੈਣਾ। ਅਸੀਂ ਤੇ ਜਿਹੜੇ ਡਿਸੀਜਨ ਆ ਗਏ ਆ ਉਹਨਾਂ ਤੇ ਗੱਲਬਾਤ ਕਰ ਸਕਦੇ ਹਾਂ ਕਿ ਜੋ ਫੈਸਲੇ ਹੋ ਰਹੇ ਆ ਬਈ ਉਹਨਾਂ ਦੇ ਕਿਸ ਤਰ੍ਹਾਂ ਦੇ ਪ੍ਰਭਾਵ ਰਹਿਣਗੇ ਪੰਜਾਬੀ ਰਾਜਨੀਤੀ 'ਚ।
ਜੀ ਜੀ ਹਾਂਜੀ ਹਾਂਜੀ। ਬਿੱਕਰ ਜੀ ਕਹਿ ਰਹੇ ਨੇ ਕਿ 5-6 ਕਰੋੜ ਰੁਪਏ ਉਹਨਾਂ ਦਾ ਖਰਚਾ ਕਰਵਾਤਾ ਕਹਿੰਦੇ ਢਿੱਲੋਂ ਹੋਰਾਂ ਦਾ ਇਹਨਾਂ ਨੇ।
ਹਾਂਜੀ, ਖਰਚਾ ਹੋਇਆ ਹੈ, ਖਰਚਾ ਹੋਇਆ ਸਭ।
ਹੂੰ
ਆਪਾਂ ਉਦਣ ਨਿੱਕੀ ਨਿੱਕੀ ਗੱਲ ਦੀ ਜਾਣਕਾਰੀ ਦਿੱਤੀ ਸੀ ਕਿ ਕੁਝ ਟੀਮਾਂ ਵੀ ਹਾਇਰ ਕਰ ਲਈਆਂ ਗਈਆਂ, ਸਰਵੇ ਵਗੈਰਾ ਵੀ ਚੱਲ ਰਹੇ ਸਨ, ਰੋਟੀ ਪਾਣੀ ਖੋਲ ਦਿੱਤਾ ਗਿਆ ਸੀਗਾ।
ਜੀ।
ਤੁਹਾਨੂੰ ਪਤਾ ਹੀ ਹੈ ਨਾ, ਰੋਟੀ ਪਾਣੀ ਦਾ ਵੀ ਖਰਚਾ ਹੁੰਦਾ ਹੈ ਕੱਲ੍ਹ ਤੋਂ।
ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਜਿਹੜੇ ਤੁਹਾਡੀ ਟੀਮ ਹੈ ਤਾਂ ਉਹ ਗਾਂਹ ਜਿਹੜੇ ਉਹਨਾਂ ਦੇ ਨਾਲ ਵਰਕਰਸ ਆ ਤਾਂ ਉਹਨਾਂ ਨੇ ਵੀ ਖਾਣਾ ਪੀਣਾ ਬਾਈ, ਤਾਂ ਉਹ ਸਾਰਾ ਖਾਣ ਪਾਣ ਦਾ ਵੀ ਕੰਮ ਚੱਲ ਪਿਆ ਸੀਗਾ।
ਜੀ। ਬਿਲਕੁਲ ਬਿਲਕੁਲ ਜੀ।